ਕੁਝ ਕੀ ਕਹਾਸਾ ਵਾਜ ਕੇ ਜੀ ਦੀ ਕਰਦੇ ਆ ਸੰਗਦਰੋਂ ਦੱਸਣਾ ਚਾਹੁੰਦੇ ਆ ਪਿਛਲੇ ਦਿਨਾਂ ਤੋਂ ਜੋ ਵੈਦਾਂ ਦਾ ਵਿਵਾਦ ਚੱਲ ਰਿਹਾ ਲਕਚਰ ਤੋਂ ਲੈ ਕੇ ਉਹਨਾਂ ਨੂੰ ਪ੍ਰਮੋਟ ਕਰਨ ਵਾਲੀ ਦੀਪਿਕਾ ਲੁਥਰਾ ਜੀ ਅੱਜ ਆਏ ਆ ਤੇ ਇਹ ਮਾਫੀ ਮੰਗਣਾ ਚਾਹੁੰਦੇ ਪੰਜਾਬ ਵਾਸੀਆਂ ਤੋਂ ਕੀਤੀਆਂ ਗਲਤੀਆਂ ਦੀ ਤੇ ਜਿਹੜੀਆਂ ਵੀਡੀਓ ਹੈਗੀਆਂ ਡਿਲੀਟ ਕੀਤੀਆਂ ਵੀ ਆ ਤੇ ਅੱਗੇ ਵੀ ਕਰਨਗੇ ਤੇ ਇਹਨਾਂ ਦੀ ਸੁਣ ਲਈ ਜਾਵੇ ਭਾਈ ਇਹ ਕੀ ਸਫਾਈ ਜਾਂਦੇ ਉਸ ਕੇਸ ਦੀ ਹਾਂ ਜਿਵੇਂ ਮੈਂ ਅੱਜ ਤੱਕ ਵੇਦ ਵਾਲੀ ਵੀਡੀਓ ਪਾਈਆਂ ਹੀ ਆ ਵਿੱਚ ਸਾਰਿਆਂ ਨੂੰ ਆਪਟ ਲੱਗਿਆ ਸੀ ਕੁਝ ਗਲਤ ਤਾਂ ਲੱਗਿਆ ਸੀ ਸਾਰਿਆਂ ਨੂੰ ਉਹਦੇ ਵਾਸਤੇ ਮਾਫੀ ਮੰਗਦੀ ਆ ਕਿ ਅੱਜ ਤੋਂ ਬਾਅਦ ਇਹ ਵੀਡੀਓ ਨਾ ਹੀ ਦੁਬਾਰਾ ਬਣਾਈ ਜਾਏਗੀ ਤੇ ਨਾਈ ਪੋਸਟ ਕੀਤੀ ਜਾਏਗੀ ਸਪੈਸ਼ਲ ਬੈਚ ਤੇ ਡਬਲ ਮਿਲਣਾ ਤੇ ਸੰਗਤ ਨੂੰ ਦੱਸਣਾ ਚਾਹੁੰਦੇ ਆ ਕਿ ਇਹਨਾਂ ਨੇ ਕਲੀਅਰਲੀ ਤੌਰ ਤੇ ਇੱਥੇ ਬੰਦਿਆਂ 'ਚ ਬੈਠ ਕੇ ਦੂਜੀ ਯਾਰ ਬੁਲਾਇਆ ਗਿਆ ਇਹਨਾਂ ਵਿੱਚ ਪਹਿਲਾਂ ਵੀ ਤੇ ਅੱਜ ਵੀ ਮਾਗੀ ਮੰਗੀ ਆ ਲੈਕਤੀ ਰੂਪ ਤੇ ਵੀ ਵਾਰ ਵੀ ਮੰਗੇ ਵੀ ਇਹ ਅਕੀਰਲੀ ਗਲਤੀ ਆ ਤੇ ਅਸੀਂ ਮੈਥੋਂ ਹੋਣ ਦੇ ਨਾਤੇ ਸਿੰਘ ਹੋਣ ਦੇ ਨਾਤੇ ਅਸੀਂ ਨਹੀਂ ਚਾਹੁੰਦੇ ਅਸੀਂ ਸਾਡਾ ਕਿਸੇ ਧਰਮ ਦੇ ਨਾਲ ਕੋਈ ਵੈਰ ਵਿਰੋਧ ਨਹੀਂ ਹੈ ਬੱਚੀ ਆ ਇਹ ਕਿਸੇ ਵੀ ਧਰਮ ਦੀ ਅਸੀਂ ਨਹੀਂ ਚਾਹੁੰਦੇ ਠਾਣਿਆਂ ਕੋਟਾ ਕਚਹਿਰੀਆਂ ਦੇ ਗੇੜੇ ਲਾਵੇ ਅੱਗੇ ਤੋਂ ਡਬਲ ਮੀਨਿੰਗ ਵਾਲੀਆਂ ਵੀਡੀਓ ਲਚਰਤਾਲੀਆਂ ਵੀਡੀਓ ਜਾਂ ਗਲਤ ਪ੍ਰਮੋਸ਼ਨ ਨਾਲ ਨਹੀਂ ਕੀਤੀਆਂ ਜਾਣਗੀਆਂ ਜੇ ਇਹ ਦੀਪਿਕਾ ਲੁਸਰਾ ਗਲਤ ਪ੍ਰਮੋਸ਼ਨਾਂ ਕਰੂਗੀ ਜਿਹਦੇ ਡਬਲ ਮੀਨਿੰਗ ਹੋਣਗੇ ਤੇ ਇਹੀ ਕੇਸ ਦੁਆਰਾ ਓਪਨ ਕੀਤਾ ਜਾਊਗਾ ਵੀ ਜਿਹਦੇ ਤੇਨਾਂ ਦੀ ਸਹਿਮਤੀ ਆ ਇਸ ਤਰ੍ਹਾਂ ਕੇ ਸੰਗਤ ਨੂੰ ਵੀ ਦੱਸਣਾ ਚਾਹੁੰਨੇ ਵੀਰਾ ਭੈਣਾਂ ਨੂੰ ਵੀ ਤੁਸੀਂ ਇਹਨਾਂ ਦੀ ਜੋ ਮਾਫੀ ਨਾਮਾ ਹੈਗਾ ਵੀ ਇੱਕ ਵਾਰੀ ਇਹ ਮੰਨ ਲਿਆ ਜਾਵੇ ਜੋ ਸੋਸ਼ਲ ਮੀਡੀਆ ਦੇ ਬਾਰੇ ਇਹਨਾਂ ਨੂੰ ਕੋਈ ਉੱਚੀ ਨੀਚ ਬੋਲਦਾ ਜਾਂ ਕੋਈ ਸ਼ਬਦ ਕਿਹਾ ਜਾਂਦਾ ਗਾਲੀ ਗਲੋਚ ਨਾ ਕੀਤੀ ਜਾਵੇ ਕਿਉਂਕਿ ਧੀਆਂ ਭੈਣਾਂ ਸਭ ਤੋਂ ਮੈਂ ਸਾਂਝੀਆਂ ਹੁੰਦੀਆਂ ਜਿੱਦੀ ਜਿੰਨੀ ਕਮਾਤੋ ਹੁੰਦੀ ਉਹਨਾਂ ਵਰਤ ਕੇ ਲੈਂਦਾ ਵਾਹੇ ਦੂਜੀ ਤਰ੍ਹਾਂ ਦਾ